ਤਿੰਨ ਜ਼ਿਲ੍ਹਿਆਂ ਦੀ ਪਾਰਟੀ ਸਕੂਟਰ ਤੇ ਜਾਣ ਵਾਲੀ ਸਾਡੀ ਸਰਕਾਰ ਰੋਕ ਰਹੀ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਤਾਂ ਅੱਜ ਕਿਸਾਨ ਵੀ ਮਾਲਾਮਾਲ ਹੋਣਾ ਸੀ, ਉਹਦੀ ਆਮਦਨ ਵੀ ਵਧਣੀ ਸੀ। ਮੋਦੀ ਜੀ ਨੇ ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਇਹ ਵਿਭਾਗ ਦਿੱਤਾ ਸੀ ਕਿ ਪੰਜਾਬ ਦਾ ਭਲਾ ਕਰਨਗੇ। ਜੋ ਮੋਦੀ ਜੀ ਨੇ ਸਿੱਖਾਂ ਲਈ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਘੱਗਰ ਦੀ ਜਿਹੜੀ ਮਾਰ ਪੈਂਦੀ ਆ, ਬਹੁਤ ਨੁਕਸਾਨ ਹੋ ਜਾਂਦਾ, ਸਰਕਾਰ ਉਹਦੀ ਭਰਪਾਈ ਕਰਦੀ ਰਹਿੰਦੀ ਆ ਔਰ ਕਿਸਾਨ ਨੂੰ ਵੀ ਨੁਕਸਾਨ ਹੁੰਦਾ। ਜੇ ਕਿਸਾਨ ਸਾਡੇ ਨਾਲ ਨਾ ਹੁੰਦਾ ਤਾਂ ਦੇਸ਼ 'ਚ ਸਾਡੀ ਸਰਕਾਰ ਨਾ ਬਣੇ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਨਾ ਬਣੀਏ। ਵਿਚਾਰਧਾਰਾ ਦੀ ਲੜਾਈ ਕਿਸਾਨ ਨੂੰ ਕਿਉਂ ਉਹਦੇ 'ਚ ਉਲਝਾਉਂਦੇ ਹੋ ਭਾਈ? ਅਸੀਂ ਤਾਂ ਤੁਹਾਡਾ ਸਾਰਾ ਕੁਝ ਕਰਨ ਨੂੰ ਤਿਆਰ ਹਾਂ।
ਬਠਿੰਡਾ ਤੋਂ BJP ਉਮੀਦਵਾਰ ਪਰਮਪਾਲ ਕੌਰ ਮਲੂਕਾ ਦੇ ਨਾਮਜ਼ਦਗੀ ਪੱਤਰ ਭਰਵਾਉਣ ਤੋਂ ਬਾਅਦ BJP ਆਗੂ ਹਰਜੀਤ ਗਰੇਵਾਲ ਦੇ ਧਾਕੜ ਬੋਲ ਸੁਣਨ ਨੂੰ ਮਿਲੇ, ਜਿਨ੍ਹਾਂ ਨੇ ਵਿਰੋਧੀਆਂ ਨੂੰ ਚੈਲੰਜ ਕੀਤਾ ਤੇ ਕਿਹਾ ਕਿ ਸਾਨੂੰ ਰੋਕਣਾ ਆਸਾਨ ਨਹੀਂ ਹੈ, ਚਾਰ ਸੌ ਪਾਰ ਕਿਹਾ ਤਾਂ ਹੋਣਗੇ ਵੀ। ਤੇ ਹੋਰ ਕੀ ਕੁਝ ਕਹਿੰਦੇ ਹੋਏ ਹਰਜੀਤ ਗਰੇਵਾਲ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਅੱਜ ਵਿਜੇ ਰੂਪਾਣੀ ਜੀ, ਸਾਬਕਾ ਮੁੱਖ ਮੰਤਰੀ ਗੁਜਰਾਤ, ਪੰਜਾਬ ਮਾਮਲਿਆਂ ਦੇ BJP ਦੇ ਪ੍ਰਭਾਰੀ, ਉਹ ਵੀ ਬੀਬਾ ਪਰਮਪਾਲ ਕੌਰ ਦੇ ਪੇਪਰ ਭਰਵਾਉਣ ਵਾਸਤੇ ਆਏ ਨੇ ਤੇ ਮੈਂ ਉਹਨਾਂ ਦੇ ਨਾਲ ਆਇਆ। ਹਰਜੀਤ ਸਿੰਘ ਗਰੇਵਾਲ ਰਾਸ਼ਟਰੀ ਕਾਰਜਕਾਰਨੀ BJP ਦੀ ਉਹਦਾ ਮੈਂਬਰ ਹਾਂ ਤੇ ਮੈਂ ਸਮਝਦਾ ਕਿ ਅੱਜ ਬੜਾ ਭਾਰੀ ਇਕੱਠ ਸੀ ਔਰ ਪ੍ਰਭਾਵੀ ਸੀ ਔਰ ਲੋਕਾਂ ਨੇ ਮਨ ਵੀ ਬਣਾ ਲਿਆ ਲੱਗਦਾ ਅੱਜ। ਔਰ ਉਹ ਇਸ ਕਰਕੇ ਬਣਾਇਆ ਕਿ ਜਿਹੜੇ ਪਹਿਲਾਂ ਇੱਥੋਂ ਮੈਂਬਰ ਰਹੇ ਨੇ ਲੋਕ ਸਭਾ ਦੇ, ਉਹਨਾਂ ਨੇ ਉਹਨਾਂ ਕੋਲ ਡਿਪਾਰਟਮੈਂਟ ਵੀ ਰਿਹਾ ਬਹੁਤ ਵਧੀਆ। ਔਰ ਮੈਂ ਸਮਝਦਾ ਕਿ ਫੂਡ ਪ੍ਰੋਸੈਸਿੰਗ ਦਾ ਡਿਪਾਰਟਮੈਂਟ ਜੇ ਇਸ ਇਲਾਕੇ ਦਾ, ਪੰਜਾਬ ਦਾ ਭਲਾ ਕਰਨਾ ਚਾਹੁੰਦੇ, ਇਹ ਐਗਰੇਰੀਅਨ ਬੇਸਡ ਇਕੋਨਮੀ ਆ ਸਾਡੀ, ਤਾਂ ਉਹ ਬਹੁਤ ਭਲਾ ਕਰ ਸਕਦੇ ਸੀ। ਔਰ ਉਹਨਾਂ ਨੇ ਕੋਈ ਵੀ ਐਸਾ ਪਲਾਂਟ ਨਹੀਂ ਲਗਵਾਇਆ ਕਿ ਜਿਹਦੇ ਨਾਲ ਉੱਥੇ ਜਾ ਕੇ ਹਿਮਾਚਲ 'ਚ ਤਾਂ ਉਹਨਾਂ ਨੇ ਸੈਲੋ ਬਣਵਾ ਦਿੱਤੇ ਅਡਾਨੀ ਦੇ, ਅਤੇ ਕਿਉਂਕਿ ਉਹ ਅਡਾਨੀ ਦੇ ਨਾਲ ਉਹਨਾਂ ਦੀ ਨੇੜਤਾ ਸੀ, ਪਰ ਇੱਥੇ ਪੰਜਾਬ 'ਚ ਕਿਸਾਨਾਂ ਨਾਲ ਕੋਈ ਨੇੜਤਾ ਨਹੀਂ ਸੀ ਅਤੇ ਉਹਨਾਂ ਨੂੰ ਆਪਣੇ ਜਿਹੜੇ ਕੀਨੂ ਦੇ ਵੀ ਉਹਨਾਂ ਦੇ ਬਾਗ ਸੀ ਉਹ ਪੱਟਣੇ ਪਏ, ਅੰਗੂਰਾਂ ਦਾ ਕੰਮ ਬੰਦ ਕਰਨਾ ਪਿਆ, ਉਹ ਘਾਟੇ ਦਾ ਸੌਦਾ ਹੋ ਗਿਆ ਸੀ। ਜੇ ਫੂਡ ਪ੍ਰੋਸੈਸਿੰਗ ਦੇ ਉਹ ਪਲਾਂਟ ਲੱਗ ਜਾਂਦੇ ਤਾਂ ਅੱਜ ਕਿਸਾਨ ਵੀ ਮਾਲਾਮਾਲ ਹੋਣਾ ਸੀ, ਉਹਦੀ ਆਮਦਨ ਵੀ ਵਧਣੀ ਸੀ। ਮੋਦੀ ਜੀ ਨੇ ਇਹਨਾਂ 'ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਇਹ ਵਿਭਾਗ ਦਿੱਤਾ ਸੀ ਕਿ ਪੰਜਾਬ ਦਾ ਭਲਾ ਕਰਨਗੇ। ਔਰ ਮੈਂ ਇਹ ਸਮਝਦਾ ਕਿ ਪੰਜਾਬ ਦੇ ਅੰਦਰ ਸਾਡੇ ਪ੍ਰਧਾਨ ਮੰਤਰੀ, ਇਸ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਹੋਇਆ, ਇਸ ਦੇਸ਼ ਦਾ ਰਾਸ਼ਟਰਪਤੀ ਵੀ ਸਿੱਖ ਹੋਇਆ, ਪਰ ਜੋ ਮੋਦੀ ਜੀ ਨੇ ਸਿੱਖਾਂ ਲਈ ਕੀਤਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਕਿਸੇ ਪ੍ਰਧਾਨ ਮੰਤਰੀ ਨੇ। ਉਹਨਾਂ ਨੇ ਤਿੰਨ ਸੌ ਬਾਰਾਂ ਲੋਕਾਂ ਦੀ ਕਾਲੀ ਸੂਚੀ ਬਿਨਾਂ ਮੰਗ ਕੀਤੇ, ਇਹ ਪੰਥਕ ਲੋਕਾਂ ਦੇ ਬਿਨਾਂ ਮੰਗ ਕੀਤੇ ਉਹ ਖਤਮ ਕੀਤੀ। ਛੱਤੀ ਛੱਤੀ ਸਾਲਾਂ ਤੋਂ ਲੋਕ ਘਰਾਂ 'ਚ ਨਹੀਂ ਸੀ ਆ ਪਾ ਰਹੇ, ਉਹ ਆਪਣੇ ਪਰਿਵਾਰਾਂ 'ਚ ਆਏ।
ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਇਤਿਹਾਸਕਾਰ ਲਿਖਦਾ ਕਿ ਜੇ ਸੌ ਸਾਲ ਯਾਦ ਨਾ ਕੀਤਾ ਜਾਂਦਾ ਉਸ ਸ਼ਹਾਦਤ ਨੂੰ, ਲੋਕਾਂ ਨੇ ਕਹਿਣਾ ਸੀ ਇਹ ਕਾਲਪਨਿਕ ਕਹਾਣੀ ਹੈ, ਉਹਨਾਂ ਨੂੰ ਯਾਦ ਕਰਨਾ। ਅਤੇ ਮੈਂ ਸਮਝਦਾ ਇਹ ਬਹੁਤ ਬੜੀ ਗੱਲ ਆ ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਪੰਜਾਬ ਦੇ ਵਿਕਾਸ ਦੇ ਲਈ। ਇੱਥੇ ਘੱਗਰ ਦੀ ਵੀ ਮਾਰ ਪੈਂਦੀ ਹੈ, ਇਹਨਾਂ ਇਹ ਇਲਾਕੇ ਇਨਵੋਲਵ ਨੇ, ਸਰਦੂਲਗੜ੍ਹ ਵਗੈਰਾ, ਅਤੇ ਇਹ ਬੀਬਾ ਜੀ ਸਾਡੇ ਉਸ ਵਿਭਾਗ ਦੇ ਵਿੱਚ ਵੀ ਰਹੇ ਨੇ, ਪ੍ਰਸ਼ਾਸਨਿਕ ਅਨੁਭਵ ਆ ਇਹਨਾਂ ਦਾ ਬਹੁਤ ਬੜਾ। ਅਤੇ ਮੋਦੀ ਜੀ ਦੇ ਨਾਲ ਉੱਪਰ ਸਰਕਾਰ ਨਾਲ ਮਿਲ ਕੇ ਇੱਥੇ ਘੱਗਰ ਦੀ ਜਿਹੜੀ ਮਾਰ ਪੈਂਦੀ ਆ, ਬਹੁਤ ਨੁਕਸਾਨ ਹੋ ਜਾਂਦਾ, ਸਰਕਾਰ ਉਹਦੀ ਭਰਪਾਈ ਕਰਦੀ ਰਹਿੰਦੀ ਆ ਔਰ ਕਿਸਾਨ ਨੂੰ ਵੀ ਨੁਕਸਾਨ ਹੁੰਦਾ। ਉਸ ਦਾ ਉਸ ਦਾ ਬਹੁਤ ਬੜਾ ਲਾਭ ਹੋਣ ਵਾਲਾ ਇਹਨਾਂ ਇਲਾਕਿਆਂ ਨੂੰ, ਠੀਕ ਹੈ। ਔਰ ਮੈਂ ਇਹ ਸਮਝਦਾ ਕਿ ਜਿਹੜਾ ਜਿਸ ਤਰ੍ਹਾਂ ਨਾਲ ਇਹਨਾਂ ਨੇ ਉਹ ਗੁਰਦੇਵ ਸਿੰਘ ਕੌਂਕੇ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਕਾਰਜਕਾਰੀ ਜਥੇਦਾਰ ਸੀ, ਉਹ ਸਿੱਖਾਂ ਦੇ ਪੋਪ ਹੁੰਦੇ ਆ, ਉਹਨਾਂ ਦੇ ਟੁਕੜੇ ਟੁਕੜੇ ਕਰਤੇ। ਇਹ ਪੰਥਕ ਸਰਕਾਰ ਰਹੀ, ਡਿਪਟੀ ਸੀ ਐਮ ਰਹੇ, ਇਹ ਵੀ ਸੈਂਟਰ 'ਚ ਮਿਨਿਸਟਰ ਰਹੇ, ਉਹਨਾਂ ਦੀ ਕੋਈ ਇਨਸਾਫ ਨਹੀਂ ਮਿਲਿਆ। ਔਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ, ਸਾਡੇ ਬੀਬਾ ਜੀ ਨੂੰ ਜਿਤਾਓ, ਅਸੀਂ ਸਾਡੀ ਸਰਕਾਰ ਇੱਥੇ ਆਉਣ 'ਤੇ ਉਸ ਦਾ ਇਨਸਾਫ ਦਿਆਂਗੇ ਹਰ ਹਾਲਤ 'ਚ। ਭਾਜਪਾ ਦੇਗੀ, ਹੋਰ ਕਿਸੇ ਨੇ ਨਹੀਂ ਦੇਣਾ।
ਕੀ ਕਾਰਨ ਕੀ ਹੈ ਕਿਸਾਨਾਂ ਨੂੰ ਖੁਸ਼ ਨਹੀਂ ਕਰ ਪਾਈ BJP? ਜਗ੍ਹਾ ਜਗ੍ਹਾ ਤੇ ਉਹਨੇ ਤੁਹਾਡੇ ਵਰਕਰ ਹੁੰਦੇ ਨੇ, ਦਸ ਗੁਣਾ ਜ਼ਿਆਦਾ ਪੁਲਿਸ ਹੁੰਦੀ ਉੱਥੇ।
ਕਿਸਾਨ, ਇੱਕ ਮਿੰਟ ਸੁਣੋ, ਇੱਕ ਇੱਕ ਮਿੰਟ ਸੁਣੋ। ਜੇ ਕਿਸਾਨ ਸਾਡੇ ਨਾਲ ਨਾ ਹੁੰਦਾ ਤਾਂ ਦੇਸ਼ 'ਚ ਸਾਡੀ ਸਰਕਾਰ ਨਾ ਬਣੇ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਨਾ ਬਣੀਏ। ਕਿਸਾਨ ਸਾਡੇ ਨਾਲ। ਇਹ ਇਹ ਸੁਣੋ ਯਾਰ, ਗੱਲ ਸੁਣ ਲਓ।
ਫਿਰ ਇਹ ਕੌਣ ਨੇ ਜੀ?
ਇਹ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਆ, ਉਹ ਜਥੇਬੰਦੀਆਂ ਕੁਛ ਸਿਆਸੀ ਹਿੱਤਾਂ ਦੇ ਲਈ ਇਹ ਕਰਦੀਆਂ ਨੇ। ਮੈਂ ਕਹਿੰਦਾ ਕਿਸਾਨੀ ਮਸਲਾ ਹੈਗਾ, ਉਹਦਾ ਹੱਲ ਹੋਣਾ ਚਾਹੀਦਾ। ਕੀ ਉਹਦਾ ਹੱਲ ਸਾਡੇ ਪੱਥਰ ਮਾਰ ਕੇ ਹੋਊਗਾ? ਉਹਦਾ ਹੱਲ ਤਾਂ ਗੱਲਬਾਤ ਨਾਲ ਹੋਣਾ ਨਾ। ਆਹ ਸਰਕਾਰ ਸਾਡੀ ਆਊਗੀ, ਇਸ ਵੇਲੇ ਕੋਈ ਸਰਕਾਰ ਨਹੀਂ, ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋ ਸਕਦਾ, ਪਤਾ ਨਹੀਂ ਉਹ ਕਿਉਂ ਇਸ ਤਰ੍ਹਾਂ ਕਰਦੇ ਨੇ। ਸਰਕਾਰ ਆਊਗੀ, ਬਿਠਾ ਕੇ ਗੱਲ ਕਰਾਂਗੇ। ਮੈਂ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ। ਬਰਨਾਲੇ ਮਹਿਲ ਕਲਾਂ 'ਚ ਸੀਗਾ, ਮੇਰੇ ਨਾਲ ਆ ਕੇ ਬੈਠੇ, ਬੜੇ ਸੈਟਿਸਫਾਈ ਹੋ ਕੇ ਗਏ। ਪਰ ਉਸ ਦੇ ਬਾਵਜੂਦ ਵੀ ਕਹਿੰਦੇ ਜੀ ਅਸੀਂ ਤਾਂ ਤੁਹਾਡੇ ਖਿਲਾਫ ਹਾਂ ਔਰ ਤੁਹਾਡੇ ਮੋਦੀ ਜੀ ਦੇ ਵੀ ਖਿਲਾਫ ਹਾਂ। ਮੈਂ ਕਿਹਾ ਜੀ ਉਹ ਕਿਉਂ? ਕਹਿੰਦੇ ਵਿਚਾਰਧਾਰਕ ਲੜਾਈ ਹੈ। ਵਿਚਾਰਧਾਰਾ ਦੀ ਲੜਾਈ ਕਿਸਾਨ ਨੂੰ ਕਿਉਂ ਉਹਦੇ 'ਚ ਉਲਝਾਉਂਦੇ ਹੋ ਭਾਈ? ਅਸੀਂ ਤਾਂ ਤੁਹਾਡਾ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਕਿਸਾਨ ਦੇ ਸਾਰੇ ਮਸਲੇ ਹੱਲ ਹੋਣਗੇ। ਮਸਲਾ ਕਿਸਾਨ ਦਾ ਪੂਰੀ ਦੁਨੀਆ 'ਚ ਵੀ ਹੈ। ਤੁਹਾਨੂੰ ਪਤਾ ਕਿ ਜਿਹੜੇ ਖੇਤੀ ਕਰਦੇ ਲੋਕ ਵਿਦੇਸ਼ਾਂ 'ਚ ਨੇ, ਉਹਨਾਂ ਨਾਲ ਵੀ ਕੋਈ ਲੜਕੀ ਸ਼ਾਦੀ ਕਰਾਉਣ ਨੂੰ ਤਿਆਰ ਨਹੀਂ ਹੁੰਦੀ। ਮਸਲਾ ਦੁਨੀਆ 'ਚ ਵੀ ਹੈ, ਮਸਲਾ ਦੇਸ਼ 'ਚ ਵੀ ਹੈ, ਮਸਲਾ ਪੰਜਾਬ 'ਚ ਵੀ ਹੈ। ਉਸ ਮਸਲੇ ਨੂੰ ਹੱਲ ਕਰਾਵਾਂਗੇ ਔਰ ਮੋਦੀ ਜੀ ਉਸ ਨੂੰ ਕਰਨਗੇ ਹਮਦਰਦੀ ਨਾਲ ਉਸ 'ਤੇ। ਉਸ ਉਹ ਸਾਡੇ ਭਰਾ ਨੇ, ਸਾਡੇ ਆਪਣੇ ਨੇ, ਕਿਉਂ ਨਹੀਂ ਹੱਲ ਕਰਨਾ? ਕਿਉਂ ਉਹ ਸੜਕਾਂ 'ਤੇ ਬੈਠੇ ਨੇ?
ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਸੁਖਬੀਰ ਜੀ ਕਹਿੰਦੇ ਨੇ ਤੁਹਾਡੀ ਸਰਕਾਰ ਜਿਹੜੀ ਆ ਦੇਸ਼ ਦੇ ਵਿੱਚ ਨਹੀਂ ਆ ਸਕਦੀ, ਸਾਡੇ ਤੋਂ ਲਿਖਾ ਕੇ ਲੈ ਲਓ।
ਗਰੇਵਾਲ ਸਾਹਿਬ, ਕੀ W T O ਤੇ ਕੇਂਦਰ 'ਚ ਨਹੀਂ ਆ ਰਹੀ?
ਤਿੰਨ ਜ਼ਿਲ੍ਹਿਆਂ ਦੀ ਪਾਰਟੀ ਸਕੂਟਰ 'ਤੇ ਜਾਣ ਵਾਲੀ ਸਾਡੀ ਸਰਕਾਰ ਰੋਕ ਰਹੀ ਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਉਹਨਾਂ ਦਾ ਹੋਰ ਕੀ ਜਵਾਬ ਦੇਵਾਂ? ਸਾਡੀ ਸਰਕਾਰ ਨੂੰ ਰੋਕਣਾ ਇੰਨਾ ਆਸਾਨ ਨਹੀਂ ਹੈ। ਲੋਕਾਂ ਦੀ ਆਂਧੀ ਆਈ ਪਈ ਹੈ, ਹਨੇਰੀ ਆਈ ਪਈ ਹੈ।
ਤੇ ਮੈਂ ਇਹ ਸਮਝਦਾ ਸਰਕਾਰ ਸਾਡੀ ਬਣਨ ਜਾ ਰਹੀ ਆ ਔਰ ਚਾਰ ਸੌ ਪਾਰ ਕਿਹਾ, ਚਾਰ ਸੌ ਪਾਰ ਹੋਏਗਾ ਔਰ ਪੰਜਾਬ 'ਚ ਤੁਸੀਂ ਸਾਡਾ ਸਾਥ ਦਿਓ। ਮੈਂ ਇਸ ਦੀ ਅਪੀਲ ਕਰਦਾ ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਦੇਸ਼ ਦੀ ਮਜ਼ਬੂਤੀ ਲਈ, ਸੂਬੇ ਦੀ ਮਜ਼ਬੂਤੀ ਲਈ, ਕਿਉਂਕਿ ਸੂਬਾ ਵੀ ਦੇਸ਼ ਦਾ ਹਿੱਸਾ, ਉਸ ਦੇ ਲਈ ਭਾਜਪਾ ਨੂੰ ਵੋਟ ਕਰੋ ਔਰ ਭਾਜਪਾ ਜਿਹੜੀ ਆ ਤੁਹਾਡੀਆਂ ਉਮੀਦਾਂ 'ਤੇ ਖਰੀ ਉਤਰੂ ਔਰ ਬਠਿੰਡੇ ਤੋਂ ਯੋਗਦਾਨ ਪਾਓ।